ਦੂਜਿਆਂ ਦੀ ਨਿੰਦਿਆ ਕਰਨੀ। ਥੋੜੀ ਜਿਹੀ ਬੇਨਤੀ ਕਰਦੇ ਹਾਂ, ਵੈਸੇ ਨਿੰਦਿਆ ਕੀ ਹੁੰਦੀ ਹੈ? ਨਿੰਦਿਆ ਹੈ ਸੰਸਕ੍ਰਿਤ ਦੀ ਭਾਸ਼ਾ ਦਾ ਸ਼ਬਦ ਹੈ ਨਿੰਦਿਆ, ਨਿੰਦ ਭਾਵ ਔਗਣ ਦੇ ਵਿੱਚੋਂ ਦੋਸ਼ ਪ੍ਰਗਟ ਕਰਨਾ। ਵਾਹਿਗੁਰੂ ਗੁਣ ਦੇ ਵਿੱਚੋਂ ਦੋਸ਼ ਪ੍ਰਗਟ ਕਰਨਾ, ਕਿਸੇ ਉੱਤੇ ਦੋਸ਼ ਲਾ ਦੇਣਾ, ਕਿਸੇ ਤੇ ਦੋਸ਼ ਲਾ ਦੇਣਾ ਹੈ ਗੁਣ ਹੈ, ਪਰ ਅਸੀਂ ਗੁਣ ਦੇ ਉੱਤੇ ਔਗਣ ਥੋਪ ਕੇ ਦੋਸ਼ ਲਾ ਰਹੇ ਹਾਂ। ਜਿਵੇਂ ਹੈ ਫੁੱਲ ਹੈ, ਅਸੀਂ ਫੁੱਲ ਦੇ ਨਾਲ ਲੱਗੇ ਹੋਏ ਕੰਡੇ ਨੂੰ ਤੋਲਣਾ ਦੇ ਕੇ ਤੇ ਫੁੱਲ ਨੂੰ ਵੀ ਕੰਡਾ ਹੀ ਕਹੀ ਜਾ ਰਹੇ ਹਾਂ। ਇਹ ਤੇ ਕੰਡਾ ਜੀ, ਇਹ ਫੁੱਲ ਨਹੀਂ ਹੈ। ਮਹਾਰਾਜ ਕਹਿੰਦੇ ਨਹੀਂ, ਕੰਡੇ ਨੂੰ ਸਲਾਹੁਣਾ ਉਹਦੀ ਝੂਠੀ ਵਡਿਆਈ ਹੈ ਵੀ ਕੰਡੇ ਅੰਦਰ ਬੜੀ ਕੋਮਲਤਾ ਜੀ, ਕੰਡਾ ਤੇ ਬੜਾ ਚੰਗਾ ਜੀ, ਇਹ ਸੁਗੰਧੀ ਦਿੰਦਾ ਜੀ ਲੋਕਾਂ ਨੂੰ, ਐਵੇਂ ਸਲਾਹੀ ਜਾਣਾ ਕੰਡੇ ਨੂੰ, ਇਹ ਉਹਦੀ ਝੂਠੀ ਵਡਿਆਈ ਹੈ। ਤੇ ਫੁੱਲ ਨੂੰ ਨਿੰਦੀ ਜਾਣਾ, ਫੁੱਲ ਦੇ ਉੱਤੇ ਇਹ ਜੀ ਇਹ ਨਹੀਂ ਜੀ ਚੰਗਾ ਹੁੰਦਾ, ਇਹਦੇ ਨਾਲ ਨਹੀਂ ਜੀ ਆਹ ਹੋਣਾ ਚਾਹੀਦਾ, ਇਹਨੂੰ ਨਹੀਂ ਜੀ ਰੱਖਣਾ ਚਾਹੀਦਾ ਘਰ ਵਿੱਚ, ਜਾਂ ਇਹਦੇ ਨਾਲ ਸਾਂਝ ਨਾ ਪਾਓ ਜੀ। ਮਹਾਰਾਜ ਕਹਿੰਦੇ ਇਹ ਉਹਦੀ ਨਿੰਦਿਆ ਹੈ। ਫੁੱਲ ਦੇ ਵਿੱਚ ਹੈ ਗੁਣ, ਪਰ ਗੁਣਾਂ ਨੂੰ ਛੁਪਾ ਕੇ ਉਹਦੇ ਉੱਤੇ ਔਗਣਾਂ ਦਾ ਥੱਬਾ ਲਾਈ ਜਾ ਰਿਹਾ, ਔਗਣ ਉਹਦੇ ਪ੍ਰਗਟ ਕਰੀ ਜਾ ਰਿਹਾ, ਔਗਣ ਹੈ ਨਹੀਂ ਪਰ ਦੋਸ਼ ਲਾ ਰਿਹਾ, ਇਹ ਹੈ ਨਿੰਦਿਆ। ਮਹਾਰਾਜ ਕਹਿੰਦੇ ਸੱਚ ਨੂੰ ਸੱਚ ਕਹਿਣਾ ਇਹ ਨਿੰਦਿਆ ਨਹੀਂ ਹੁੰਦੀ, ਪਰ ਕਿਸੇ ਦੀ ਝੂਠੀ ਉਸਤਤ ਕਰੀ ਜਾਣੀ ਇਹ ਵੀ ਚੰਗੀ ਗੱਲ ਨਹੀਂ ਹੈ। ਆ ਸੱਚ ਨੂੰ ਸੱਚ ਕਹੋ, ਕੰਡੇ ਨੂੰ ਕੰਡਾ ਕਹੋ, ਕੋਈ ਨਿੰਦਿਆ ਨਹੀਂ, ਕੋਈ ਨਿੰਦਿਆ ਨਹੀਂ, ਇਹ ਨਿੰਦਿਆ ਨਹੀਂ ਹੈ। ਨਿੰਦਿਆ ਹੈ ਬੰਦੇ ਅੰਦਰ ਖਾਸੀਅਤ ਹੈ, ਪਰ ਅਸੀਂ ਉਹਦੀ ਖਾਸੀਅਤ ਨੂੰ, ਉਹਦੇ ਗੁਣ ਨੂੰ ਛੁਪਾ ਰਹੇ ਹਾਂ ਤੇ ਐਵੇਂ ਹੀ ਆਪਣੇ ਕੋਲੋਂ ਗੱਲ ਬਣਾ ਕੇ ਉਹਦਾ ਔਗਣ ਪ੍ਰਗਟ ਕਰ ਰਹੇ ਹਾਂ। ਐਵੇਂ ਹੈ ਨਹੀਂ, ਐਵੇਂ ਦੋਸ਼ ਲਾ ਦਿੱਤਾ। ਹਾਂ, ਕੰਡਾ ਹੈ, ਉਹਨੂੰ ਮੂੰਹ ਤੇ ਕਹਿ ਦੇਣਾ ਭਾਈ ਇਹ ਕੰਡਾ, ਚੋਰ ਆ ਮੂੰਹ ਤੇ ਕਹਿਣਾ ਚੋਰ, ਸਾਡੇ ਵਰਗਾ ਮੂੰਹ ਤੇ ਮਹਾਰਾਜ ਤੁਹਾਡੇ ਵਰਗਾ ਸੰਤ ਹੈ ਕਿਤੇ ਨਹੀਂ, ਤੁਸੀਂ ਵੀ ਸਭ ਤੋਂ ਚੰਗੇ ਜੇ, ਤੁਹਾਡੇ ਤੋਂ ਚੰਗਾ ਦੁਨੀਆ ਤੇ ਹੋਣਾ ਹੀ ਕੋਈ ਨਹੀਂ। ਤੇ ਸਾਧ ਸੰਗਤ ਪਿੱਠ ਪਿੱਛੇ ਉਸੇ ਦੀ ਬੁਰਿਆਈ, ਇਹਨੂੰ ਤੇ ਅਸੀਂ ਜਾਣਦੇ ਹਾਂ ਜੀ ਇਹਦੇ ਵਿੱਚ ਬੜੇ ਔਗਣ, ਇਹਦੇ ਵਰਗਾ ਮਾੜਾ ਕੋਈ ਨਹੀਂ, ਇਹ ਵੀ ਬੜਾ ਵੱਡਾ ਔਗਣ ਹੈ। ਮਹਾਰਾਜ ਕਹਿੰਦੇ ਇਹ ਭੈੜੀ ਮੱਤ ਦੀ ਨਿਸ਼ਾਨੀ ਹੈ, ਇਹ ਅਸੀਂ ਭੈੜੀ ਮੱਤ ਦੇ ਨਾਲ ਸਾਂਝ ਪਾਈ ਬੈਠੇ ਹਾਂ। ਪਰ ਦਾਰਾ ਪਰਾਇਆ ਧਨ, ਤੇ ਸਤਿਗੁਰੂ ਜੀ ਦੀ ਬਾਣੀ ਦੇ ਨਾ ਪਰਾਏ ਧਨ ਦਾ ਸੰਗ ਕਰਨਾ, ਇਹਦੇ ਤੇ ਬੜੀ ਰੋਕ ਲਾਈ ਜੇ। ਸਾਧ ਸੰਗਤ ਜਦੋਂ ਅਸੀਂ ਆਪਣੀ ਰਹਿਤ ਮਰਿਆਦਾ ਪੜ੍ਹਦੇ ਹਾਂ, ਤੇ ਰਹਿਤ ਮਰਿਆਦਾ ਦੇ ਵਿੱਚ ਸਾਨੂੰ ਕੁਛ ਹਦਾਇਤਾਂ ਕੀਤੀਆਂ। ਵੈਸੇ ਮਰਿਆਦਾ ਸ਼ਬਦ ਜਿਹੜਾ ਨਾ ਸੰਸਕ੍ਰਿਤ ਦੀ ਭਾਸ਼ਾ ਦੇ ਸ਼ਬਦ ਮਰੀਆ ਤੋਂ ਨਿਕਲ ਕੇ ਆਇਆ। ਅਰਥ ਨੇ ਕਿਨਾਰੇ, ਬੰਨ। ਅਕਸਰ ਇਹਦੇ ਅਰਥ ਜਿਹੜੇ ਨੇ, ਵੈਸੇ ਭਾਈ ਕਾਹਨ Singh ਨਾਭਾ ਜੀ ਨੇ ਮਹਾਨ ਕੋਸ਼ ਵਿੱਚ ਇਹਦੇ ਹੋਰ ਵੀ ਕਈ ਅਰਥ ਕੀਤੇ। ਤੇ ਅਰਥ ਹੈ ਕਿਨਾਰੇ, ਬੰਨ। ਜਿਵੇਂ ਸਮੁੰਦਰ ਦਾ ਪਾਣੀ ਉਹਦੇ ਕਿਨਾਰਿਆਂ ਵਿੱਚ ਰਹਿ ਕੇ ਵਹਿੰਦਾ ਹੈ, ਦਰਿਆ ਦਾ ਪਾਣੀ ਕਿਨਾਰਿਆਂ ਵਿੱਚ ਰਹਿੰਦਾ। ਛੋਟੀ ਜਿਹੀ ਉਦਾਹਰਨ, ਸਾਡੇ ਖੇਤਾਂ ਦੇ ਵਿੱਚ ਹਲ ਪਾਈ ਹੋਵੇ ਤੇ ਉਹਦਾ ਜਿਹੜਾ ਪਾਣੀ ਹੈ ਕਿ ਉਹਨੂੰ ਇਹ ਕਿਨਾਰੇ ਦਿੱਤੇ ਜਾਂਦੇ ਨੇ, ਬੰਨ ਲਾਏ ਜਾਂਦੇ ਨੇ। ਮਹਾਰਾਜ ਕਹਿੰਦੇ ਨੇ ਜਿਵੇਂ ਭਾਈ ਦਰਿਆ ਦਾ ਪਾਣੀ ਕਿਨਾਰਿਆਂ ਵਿੱਚ ਵਹਿੰਦਾ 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 ਇੱਕ ਦਿਨ ਜਾ ਕੇ ਸਮੁੰਦਰ ਵਿੱਚ ਮਿਲ ਜਾਂਦਾ ਜੇ। ਆ ਜਿਹੜੇ ਗੁਰੂ ਜੀ ਨੇ ਸਾਡੇ ਤੇ ਮਰਿਆਦਾ ਦੇ ਬੰਨ ਲਾ ਦਿੱਤੇ ਨੇ, ਜਿਹੜਾ Sikh ਮਰਿਆਦਾ ਦੇ ਵਿੱਚ ਰਹਿ ਕੇ ਚੱਲੇਗਾ, ਸਤਿਗੁਰੂ ਦੇ ਲਈ ਕੀ ਹੈ? ਮਹਾਰਾਜ ਨੇ ਕਿਹਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਗੁਰੂ ਗੋਬਿੰਦ Singh ਪਾਤਸ਼ਾਹ ਕਹਿੰਦੇ ਸਭ ਕੁਝ ਕੁਰਬਾਨ ਕਰ ਦੂੰਗਾ ਉਸ ਖਾਲਸੇ ਤੋਂ। ਉਸ Sikh ਤੋਂ ਗੁਰੂ ਗੋਬਿੰਦ Singh ਪਾਤਸ਼ਾਹ ਦਾ ਸਭ ਕੁਝ ਕੁਰਬਾਨ। ਪਾਤਸ਼ਾਹ, ਜਿੱਦਣ ਇਹਨੇ ਤੇਰੀ ਮਰਿਆਦਾ ਦੀ ਉਲੰਘਣਾ ਕੀਤੀ, ਤੇਰੀ ਮਰਿਆਦਾ ਨੂੰ ਪਿੱਠ ਦੇ ਕੇ ਆਪਣੀਆਂ ਮਨਮੱਤਾਂ ਕਰਨ ਲੱਗ ਪਿਆ, ਕੁਮੱਤ ਦੇ ਨਾਲ ਸਾਂਝ ਪਾ ਲਈ, ਭੈੜੀ ਮੱਤ ਦੇ ਨਾਲ ਸਾਂਝ ਪਾ ਲਈ, ਉਦਣ ਪਾਤਸ਼ਾਹ ਜੀ ਨੇ ਕਿਹਾ ਫਿਰ ਜਬ ਇਹ ਗਹੇ ਵਿਪਰਨ ਕੀ ਰੀਤ, ਵਿਪਰੀ ਹੋ ਗਿਆ, ਇਹਦੀਆਂ ਰੀਤਾਂ ਜਿਹੜੀਆਂ ਨੇ, ਰਿਵਾਜ ਜਿਹੜੇ ਨੇ, ਉਹ Sikh ਮਰਿਆਦਾ ਵਾਲੇ ਨਾ ਰਹਿ ਗਏ। ਇਹਦੇ ਘਰ ਵਿੱਚੋਂ Sikh ਮਰਿਆਦਾ ਉੱਡ ਗਈ, ਇਹ ਵਿਆਹ ਕਰੇ ਤੇ ਜੈਮਾਲਾ ਪਾਉਂਦਾ ਫਿਰੇ, ਸੱਚ ਜਾਣੀ ਸਿੱਖਾ, ਉਦੋਂ ਗੁਰੂ ਗੋਬਿੰਦ Singh ਤੇਰੀ ਬਾਂਹ ਨਹੀਂ ਫੜੂਗਾ। ਤੇਰੇ ਘਰ ਵਿੱਚ ਆਨੰਦ ਕਾਰਜ ਹੋਵੇ ਤੇ ਤੂੰ ਰੀਤਾਂ ਬਣਾਉਂਦਾ ਫਿਰੇ ਰਿੰਗ ਸਨ ਵਾਲੀਆਂ, ਹੋਰ ਜੈਮਾਲਾ ਪਾਉਂਦਾ ਫਿਰੇ, ਇਹ Sikh ਦੇ ਆਨੰਦ ਕਾਰਜ ਦੀਆਂ ਰੀਤਾਂ ਨਹੀਂ। ਤੇਰੇ ਘਰ ਵਿੱਚ ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ ਤੇ ਤੂੰ ਘੜੇ ਭੰਨਦਾ ਫਿਰੇ, ਭੰਡਾਰ ਭੰਨਦਾ ਫਿਰੇ, ਤੂੰ ਲੋਕਾਂ ਦੇ ਮਗਰ ਲੱਗ ਕੇ ਦੂਜੀਆਂ ਸੰਸਾਰ ਦੀਆਂ ਰੀਤਾਂ ਦੇ ਵਿੱਚ ਖਰਚਿਤ ਹੋ ਜਾਵੇ, ਤੇ ਮਹਾਰਾਜ ਨੇ ਕਿਹਾ ਉਧਰ ਗੁਰੂ ਗੋਬਿੰਦ Singh ਪਾਤਸ਼ਾਹ ਤੇਰੀ ਬਿਲਕੁਲ ਤੇਰੀ ਸੁਣਵਾਈ ਨਹੀਂ ਕਰੇਗਾ, ਬਿਲਕੁਲ ਤੇਰੀ ਬਾਂਹ ਨਹੀਂ ਪਕੜੇਗਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਮੈਂ ਬਿਲਕੁਲ ਇਹਨਾਂ ਦੀ ਪਰਵਾਹ ਨਹੀਂ ਕਰਾਂਗਾ ਜੀ। ਜਿੰਨਾ ਚਿਰ ਗੁਰੂ ਕਾ Sikh ਮਰਿਆਦਾ ਦੇ ਵਿੱਚ ਹੈ, ਮਹਾਰਾਜ ਕਹਿੰਦੇ ਉਹ Sikh ਇੱਕ ਦਿਨ ਅਕਾਲ ਦਾ ਰੂਪ ਹੋ ਜਾਵੇਗਾ, ਉਹਦੇ ਵਿੱਚ ਤੇ ਮੇਰੇ ਵਿੱਚ ਕੋਈ ਅੰਤਰ ਨਹੀਂ ਰਹਿ ਜਾਣਾ। ਤੇ ਮਰਿਆਦਾ ਵਾਲਿਆਂ ਨੂੰ ਮਹਾਰਾਜ ਜੀ ਨੇ ਕਿਹਾ ਸੀ, ਖਾਲਸਾ ਮੇਰੋ ਰੂਪ ਹੈ ਖਾਸ। ਇਹ ਮੇਰਾ ਖਾਲਸਾ ਜਿਹੜਾ ਮਰਿਆਦਾ ਵਿੱਚ ਪਰਪੱਕ ਹੈ ਜੀ, ਇਹ ਖਾਲਸੇ ਦੀ ਮਰਿਆਦਾ ਵਿੱਚ ਜੀਵਨ ਜਿਉਣ ਵਾਲਾ ਹੈ। ਇਹ ਮੇਰਾ ਰੂਪ ਹੈ, ਇਹ ਮੇਰਾ ਖਾਸ ਰੂਪ ਹੈ। ਜਿਨ੍ਹਾਂ ਨੇ ਮੇਰੇ ਦਰਸ਼ਨ ਕਰਨੇ ਉਹ ਮੇਰੇ ਖਾਲਸੇ ਦੇ ਦਰਸ਼ਨ ਕਰੇ। ਤੇ ਸਾਧ ਸੰਗਤ, ਸਾਡੀ ਮਰਿਆਦਾ ਦੇ ਵਿੱਚ ਚਾਰ ਬੱਜਰ ਕਠੋਰ ਪਾਪ ਮੰਨੇ ਨੇ, ਬੱਜਰ ਕੁਰਹਿਤਾਂ ਜਿਹਨੂੰ ਕਹਿੰਦੇ ਆ, ਚਾਰ ਬੱਜਰ ਕੁਰਹਿਤਾਂ ਨੇ। ਹੋ ਸਕਦਾ ਬਹੁਤਿਆਂ ਨੂੰ ਵੀ ਚੇਤਾ ਹੋਵੇ। ਚਾਰ ਬੱਜਰ ਕੁਰਹਿਤਾਂ ਵਿੱਚੋਂ ਜਿੱਥੇ ਸਭ ਤੋਂ ਪਹਿਲੀ ਕੁਰਹਿਤ ਕੇਸਾਂ ਦੀ ਬੇਅਦਬੀ, ਕੇਸ ਕਤਲ ਕਰਨੇ। ਹੁਣ ਕੇਸ ਕਤਲ ਦਾ ਇਹ ਨਹੀਂ ਵੀ ਦਾੜ੍ਹੀ ਸਿਰ ਮੁੰਨਣਾ, ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਦੇ ਰੋਮ ਜਿਹੜੇ ਸਾਡੇ, ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਦੇ ਜਿਹੜੇ ਰੋਮ ਨੇ ਸਾਡੇ, ਇਹਨਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਕਈ ਬੀਬੀਆਂ ਅੰਮ੍ਰਿਤ ਛਕਿਆ ਹੁੰਦਾ ਤੇ ਕਹਿ ਦਿੰਦੇ ਕੋਈ ਨਹੀਂ ਜੀ, ਅੰਮ੍ਰਿਤ ਛਕਿਆ ਪਰ ਵੱਡੇ ਹੀ ਬਣਾਉਣੇ ਇਹਦੇ ਨਾਲ। ਇਹ ਵੀ ਕੇਸਾਂ ਦੀ ਬੇਅਦਬੀ ਕੁਰਹਿਤ ਹੈ। ਮਹਾਰਾਜ ਜੀ ਨੇ ਇਹਦੇ ਤੇ ਵੀ ਬੰਦਸ਼ ਲਾਈ ਹੈ, ਨਹੀਂ ਹੋਣਾ ਚਾਹੀਦਾ। ਸਿਰ ਤੋਂ ਲੈ ਕੇ ਪੈਰ ਤੱਕ, ਪੈਰ ਦੇ ਅੰਗੂਠੇ ਤੱਕ ਦੇ ਰੋਮ ਜਿਹੜੇ ਨੇ ਉਹਨਾਂ ਦੀ ਬੇਅਦਬੀ ਕਰਨੀ ਸਭ ਤੋਂ ਪਹਿਲਾਂ ਬੱਜਰ ਕੁਰਹਿਤ ਹੈ। ਜਿਹੜਾ ਇਹ ਕਰ ਲੈਂਦਾ ਉਹ ਪਤਿਤ ਹੈ, ਤਨਖਾਹੀਆ ਹੈ, ਉਹਨੂੰ ਆਪਣੀ ਸੁਧਾਈ ਕਰਾਉਣੀ ਪਵੇਗੀ। ਪੰਜਾਂ ਪਿਆਰਿਆਂ ਦੇ ਅੱਗੇ ਪੇਸ਼ ਹੋ ਕੇ ਤਨਖਾਹ ਲਵਾਉਣੀ ਪੈਂਦੀ ਹੈ। ਦੂਸਰੀ ਕੁਰਹਿਤ ਪੁੱਠਾ ਮਾਸ ਖਾਣਾ। ਉੱਥੇ ਮਰਿਆਦਾ ਵਿੱਚ ਇਹ ਲਿਖਿਆ ਜੀ ਪੁੱਠਾ, ਮੁਸਲਮਾਨੀ ਤਰੀਕਾ। ਤੀਸਰੀ ਕੁਰਹਿਤ ਜਿੱਥੇ ਨਸ਼ਾ ਹੈ, ਤਮਾਕੂ, ਉੱਥੇ ਲਿਖਿਆ ਜੀ, ਪਰ ਨਸ਼ਾ ਕਿਸੇ ਵੀ ਤਰ੍ਹਾਂ ਦਾ ਹੋਵੇ, ਇਹ ਨਹੀਂ ਵੀ ਤਮਾਕੂ ਤੇ ਠੀਕ ਹੈ ਜੀ, ਬਾਕੀ ਭਾਵੇਂ ਭੰਗ ਘੋਟ ਘੋਟ ਪੀਂਦੇ ਰਹੋ, ਨਸ਼ਾ ਤੇ ਨਸ਼ਾ ਹੀ ਹੈ ਨਾ ਸਾਧ ਸੰਗਤ ਜੀ। ਇਹ ਤੇ ਹੈ ਨਹੀਂ ਵੀ ਸ਼ਰਾਬ ਜੇ ਮੰਦਰ 'ਚ ਚੜ੍ਹ ਗਈ, ਗੁਰਦੁਆਰੇ ਚੜ੍ਹ ਗਈ ਤੇ ਸ਼ਰਾਬ ਨੇ ਅੰਮ੍ਰਿਤ ਬਣ ਜਾਣਾ, ਸ਼ਰਾਬ ਨੇ ਤੇ ਸ਼ਰਾਬ ਹੀ ਰਹਿਣਾ। ਤੇ ਬਹੁਤੇ ਸਾਡੇ ਇਹੋ ਜਿਹੇ ਪਖੰਡ ਚੱਲ ਪਏ ਨਾ, ਰੋਡੇ ਛਾਪ ਤੁਰੇ ਫਿਰਦੇ ਲੋਕ, ਉੱਥੇ ਅਖੇ ਜੀ ਸ਼ਰਾਬ ਦਾ ਲੰਗਰ ਵਰਤਦਾ ਹੈ, ਤੇ ਉਹ ਸ਼ਰਾਬ ਤੇ ਸ਼ਰਾਬ ਦਾ ਵੀ ਕਦੇ ਲੰਗਰ ਹੋਇਆ? ਸਾਧ ਸੰਗਤ, ਪ੍ਰਸ਼ਾਦ ਹੋਇਆ। ਨਸ਼ੇ ਦੀ ਵਰਤੋਂ ਕਰਨੀ, ਉਹ ਕਿਸੇ ਵੀ ਤਰ੍ਹਾਂ ਦਾ ਨਸ਼ਾ Sikh ਵਿਵਰਜਤ ਹੈ, ਨਸ਼ਾ ਨਹੀਂ ਕਰ ਸਕਦਾ ਕਿਸੇ ਵੀ ਤਰ੍ਹਾਂ ਦਾ ਨਸ਼ਾ, ਕੱਲਾ ਤਮਾਕੂ ਹੀ ਨਹੀਂ, ਸ਼ਰਾਬ, ਤਮਾਕੂ, ਸਿਗਰਟ, ਬੀੜੀ, ਅੱਜ ਕੱਲ੍ਹ ਜਿਹੜੇ ਚਰਸ ਆਦਿ ਚੱਲ ਪਏ ਨੇ, ਚਿੱਟਾ, ਕੁਛ ਵੀ, ਇਹ ਨਸ਼ਾ ਵਰਤਣਾ, ਇਹ ਨਹੀਂ ਕਿ ਅੰਮ੍ਰਿਤ ਛਕਿਆ ਤੇ ਡੋਡੇ ਭੁੱਕੀ ਛਕੀ ਜਾਵੇ, ਇਹ ਵੀ ਵਿਵਰਜਿਤ ਹੈ, ਨਸ਼ਾ ਵੀ ਵਿਵਰਜਿਤ ਹੈ, ਨਸ਼ਾ ਵਰਤਣ ਵਾਲਾ ਵੀ ਤਨਖਾਹੀਆ। ਚੌਥਾ ਸਭ ਤੋਂ ਵੱਡਾ ਪਾਪ ਮਹਾਰਾਜ ਜੀ ਨੇ ਕਿਹਾ ਹੈ, ਪਰ ਇਸਤਰੀ ਪਰ ਮਰਦ ਦਾ ਸੰਗ ਕਰਨਾ, ਜਿਹਨੂੰ ਅੱਜ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ ਪਰਦਾਰਾ। ਪਰਾਈ ਇਸਤਰੀ ਦਾ ਸੰਗ ਜਿਹੜਾ ਹੈ ਇਹ ਬੱਜਰ ਕੁਰਹਿਤ ਹੈ। ਸਤਿਗੁਰੂ ਜੀ ਨੇ ਬਾਣੀ ਵਿੱਚ ਇਸ ਸੰਗ ਨੂੰ ਪਤਾ ਕੀ ਕਿਹਾ ਹੈ? ਮਹਾਰਾਜ ਕਹਿੰਦੇ ਇਹ ਸੰਗ ਇਵੇਂ ਜੇ ਜਿਵੇਂ ਕੋਈ ਬਹੁਤ ਜ਼ਹਿਰੀਲਾ ਸੱਪ ਹੋਵੇ, ਬਹੁਤ ਜ਼ਹਿਰੀਲਾ ਸੱਪ ਹੋਵੇ ਤੇ ਸੱਪ ਨੂੰ ਨਾਲ ਲੈ ਕੇ ਪਏ ਹੋਈਏ ਤੇ ਮਹਾਰਾਜ ਕੀ ਕਹਿੰਦੇ ਆ? ਸੱਪੈ ਦੁੱਧ ਪਿਆਈਏ, ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆਈ ਜਾਓ, ਉਹਦੇ ਅੰਦਰ ਕੀ ਹੈ ਜੀ? ਸੱਪ ਦੇ ਅੰਦਰ ਤੇ ਵਿਸ਼ ਨਿਕੋਰ ਹੀ ਹੈ ਨਾ, ਜ਼ਹਿਰ ਨਾਲ ਭਰਿਆ ਹੈ, ਤੇ ਸੱਪ ਕੋਲ ਜੋ ਹੈ ਉਹੀ ਤੁਹਾਨੂੰ ਦਵੇਗਾ। ਉਹ ਗੱਲ ਵੱਖਰੀ, ਅਸੀਂ ਕਹਿਤਾ ਵੀ ਸੱਪ ਵੀ ਦੇਵਤੇ ਹੁੰਦੇ ਆ, ਲੋਕ ਸੱਪਾਂ ਨੂੰ ਵੀ ਮੱਥੇ ਟੇਕਣ ਤੁਰ ਪਏ। ਇੱਥੇ ਹਿੰਦੁਸਤਾਨ ਦੀ ਧਰਤੀ ਤੇ ਲੋਕ ਸੱਪਾਂ ਦੀ ਵੀ ਪੂਜਾ ਕਰਨ ਲੱਗ ਪਏ। ਸਭ ਤੋਂ ਨਖਿੱਧ ਜੂਨ ਮਹਾਰਾਜ ਜੀ ਨੇ ਸੱਪ ਦੀ ਕਹੀ, ਜਿਹੜਾ ਧਰਤੀ ਦੇ ਉੱਤੇ ਪੇਟ ਭਾਰ ਹੋ ਕੇ ਰੇਂਗ ਰਿਹਾ। ਮਹਾਰਾਜ ਜੀ ਦੇ ਬਚਨ ਆਪ ਪੜ੍ਹਦੇ ਹੋ ਨਾ, ਬਿਨ ਸਿਮਰਨ ਜਿਉ ਜੀਵਨ ਬਲਣਾ ਸਰਪ ਜੈਸੈ ਅਰਜਾਰੀ। ਸੱਪ ਦੀ ਜੂਨ ਸਭ ਤੋਂ ਨਖਿੱਧ ਹੈ, ਤੇ ਜਿਹੜੀ ਸਭ ਤੋਂ ਨਖਿੱਧ ਜੂਨ ਆ ਉਹਨੂੰ ਅਸੀਂ ਦੇਵਤਾ ਬਣਾ ਬੈਠੇ ਹਾਂ। ਇਨਸਾਨ ਦੇ ਅੰਦਰ ਦੇਵਤਾਪਨ ਨਹੀਂ ਦਿਖਦਾ ਤੇ ਇਹ ਜੂਨਾਂ ਦੇ ਵਿੱਚ ਦੇਵਤੇ ਸਾਨੂੰ ਦਿਖਣ ਲੱਗ ਪਏ। ਮਹਾਰਾਜ ਜੀ ਨੇ ਕਿਹਾ, ਭਾਈ ਇਹ ਸੱਪ ਦਾ ਸੰਗ ਹੈ, ਤੇ ਇਹੋ ਜਿਹੇ ਸੱਪ ਦਾ ਸੰਗ ਜਿਹਦਾ ਜ਼ਹਿਰ ਇੰਨਾ ਜ਼ਹਿਰੀਲਾ, ਇੰਨਾ ਜ਼ਹਿਰੀਲਾ ਹੈ, ਇਹੋ ਇਹੋ ਜਿਹੇ ਸੱਪ ਜ਼ਹਿਰੀਲੇ ਨੇ ਸਾਧ ਸੰਗਤ, ਜਿਹੜਾ ਇੱਕ ਵਾਰ ਡੱਸ ਲੇ ਤੇ ਦੂਜੀ ਵਾਰ ਇਨਸਾਨ ਨੂੰ ਪਾਣੀ ਨਹੀਂ ਜੇ ਮੰਗਣ ਦਿੰਦਾ। ਇਹੋ ਜਿਹੇ ਜ਼ਹਿਰੀਲੇ ਸੱਪ ਦਾ ਸੰਗ ਕਰਨਾ ਪਰਾਏ ਧਨ ਦਾ ਸੰਗ ਕਰਨਾ ਹੈ। ਜੈਸਾ ਸੰਗ ਵਿਸਯ ਸੋ ਹੈ ਰੇ, ਜਿਵੇਂ ਦਾ ਕਿਤੇ ਜ਼ਹਿਰੀਲੇ ਸੱਪ ਦੇ ਨਾਲ ਸੰਗ ਕਰਨਾ ਹੋਵੇ, ਤੈਸੋ ਇਹ ਪਰ ਗ੍ਰਹਿ, ਉਹੋ ਜਿਹਾ ਸੰਗ ਪਰਾਏ ਗ੍ਰਹਿ, ਪਰਾਏ ਧਨ ਦੇ ਨਾਲ ਹੈ। ਦੇਖ ਕੁਆੜ ਅਣਖ ਪੜਦੇ ਮੈਂ ਪਰਦਾਰਾ ਸੰਗ ਫਾਕੇ। ਬੜੇ ਪਰਦੇ ਪਾ ਪਾ ਕੇ ਮਨੁੱਖ ਲੁਕ ਛਿਪ ਕੇ ਪਰਾਏ ਧਨ ਦੇ ਨਾਲ ਇਹ ਕੁਕਰਮ ਕਮਾਉਂਦਾ ਹੈ। ਮਹਾਰਾਜ ਫਿਰ ਹੁੰਦਾ ਕਿ ਇਹ ਚਤੁਰ ਗੁਪਤ ਜਬ ਲੇਖਾ ਮੰਗੈ, ਜਦੋਂ ਲੇਖੇ ਹੋਣੇ ਆ ਨਾ, ਤਬ ਕੌਣ ਪਰਦਾ ਤੇਰਾ ਢੱਕ ਕੇ ਸਾਰੇ ਪਰਦੇ ਚੁੱਕੇ ਜਾਣੇ। ਇਹ ਪਰਾਇਆ ਧਨ ਜਿਹੜਾ ਹੈ ਕੀਤੇ ਹੋਏ ਜਪ ਤਪ ਨੂੰ ਇਹਨੇ ਤੇ ਇੰਦਰ ਵਰਗੇ ਨਹੀਂ ਬਖਸ਼ੇ। ਇੰਦਰ ਨੇ ਪਰਾਏ ਧਨ ਦਾ ਸੰਗ ਕੀਤਾ ਤੇ ਸਾਧ ਸੰਗਤ ਹਾਲਤ ਪਤਾ ਕੀ ਬਣ ਗਈ? ਮੂੰਹ ਦਿਖਾਉਣ ਜੋਗਾ ਕਿਤੇ ਨਾ ਰਿਹਾ। ਵੱਡੇ ਵੱਡਿਆਂ ਦੇ ਜਪੀਆਂ ਤਪੀਆਂ ਦੇ ਜਪ ਤਪ ਨੂੰ ਸਾੜ ਕੇ ਰੱਖ ਦਿੰਦਾ ਪਰਾਇਆ ਧਨ। ਇਸ ਲਈ ਮਹਾਰਾਜ ਜੀ ਨੇ ਬੜੀ ਬੰਦਿਸ਼ ਲਾਈ Sikh ਦੇ ਉੱਤੇ। ਆਓ।